ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਵੀ ਇੱਥੇ ਨਿਊਜ਼ ਤੋਂ ਹੀ ਇਹ ਚੀਜ਼ਾਂ ਪਤਾ ਲੱਗ ਰਹੀਆਂ ਤੇ ਪਰ ਇਹ ਤੇ ਸਰਾਸਰ ਨਜਾਇਜ਼ ਹੋ ਰਿਹਾ, ਕਿਉਂਕਿ ਉਹਨਾਂ ਕੋਲ ਅਸੀਂ ਜਦੋਂ ਜਾਂਦੇ ਹਾਂ, ਸਾਰੀ ਸਾਡੀ ਤਲਾਸ਼ੀ ਕਰਕੇ ਹਰੇਕ ਸਮਾਨ ਨੂੰ ਚੈੱਕ ਕਰਕੇ ਉਹ ਅੱਗੇ ਭੇਜਦੇ ਉਹਨਾਂ ਕੋਲ, ਤੇ ਫਿਰ ਇਹ ਸਮਾਨ ਜਾਂ ਤਾਂ ਫਿਰ ਉਹਨਾਂ ਆਪਣੇ ਆਪ ਉਹਨਾਂ ਰੱਖ ਕੇ ਜਾਂ ਉਹਨਾਂ ਉਹਨਾਂ ਨੂੰ ਬਦਨਾਮ ਕਰਨ ਦਾ ਕਰਕੇ ਕੋਈ ਇਹੋ ਜਿਹੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਹੋਰ ਉਹਨਾਂ ਕੋਲ ਸਮਾਨ ਪਹੁੰਚਣ ਦਾ ਸਾਨੂੰ ਤਾਂ ਕੋਈ ਜ਼ਰੀਆ ਲੱਗਦਾ ਨਹੀਂ ਵੀ ਕਿਹੜੇ ਕਿਸ ਤਰੀਕੇ ਨਾਲ ਪਹੁੰਚ ਗਿਆ, ਜਦੋਂ ਸਭ ਕੁਛ ਇਹਨਾਂ ਦੇ ਥਰੂ ਹੋ ਰਿਹਾ ਹੈ ਜੀ। ਇਹ ਤੇ ਜੇਲ੍ਹ ਪ੍ਰਸ਼ਾਸਨ ਨੂੰ ਜੇ ਜੇਲ੍ਹ ਪ੍ਰਸ਼ਾਸਨ ਤੇ ਉੱਪਰ ਐਕਸ਼ਨ ਲੈਣਾ ਚਾਹੀਦਾ ਵੀ ਜੇ ਉਹਨਾਂ ਕੋਲ ਕਿੱਦਾਂ ਪਹੁੰਚ ਗਿਆ ਉਹਨਾਂ ਕੋਲ ਸਮਾਨ ਹੈਂ।
ਹੂੰ ਤੁਹਾਨੂੰ ਤੁਹਾਨੂੰ ਲੱਗਦਾ ਕਿਉਂ ਕੀਤਾ ਜਾ ਰਿਹਾ ਸਾਰਾ ਇਹ? ਕਾਰਨ ਕੀ ਲੱਗਦਾ ਹੈਗਾ ਤੁਹਾਨੂੰ ਸਾਰਾ?
ਕਾਰਨ ਕਿ ਉਹਨਾਂ ਦਾ ਮੈਨੂੰ ਲੱਗਦਾ ਇੱਕ ਸਾਲ ਖਤਮ ਹੋਣ ਵਾਲਾ ਐਨ ਐਸ ਏ ਵਾਲਾ, ਕੋਈ ਹੋਰ ਡਰਾਮਾ ਕਰਕੇ ਕੋਈ ਉਹਨਾਂ ਨੂੰ ਹੋਰ ਬੰਦ ਰੱਖਣਾ ਚਾਹੁੰਦੇ ਹੋਣਗੇ। ਹੋਰ ਇਹ
ਹੋ ਹੋਰ ਕੇਸਾਂ 'ਚ ਫਸਾਉਣਾ ਚਾਹੁੰਦੇ ਤੁਹਾਨੂੰ?
ਆਹੋ ਇਹੋ ਹੀ ਚੱਕਰ, ਉਹ ਹੋਰ ਹੋਰ ਕੀ ਹੋ ਸਕਦਾ, ਹੋਰ ਤੇ ਕੋਈ ਕਾਰਨ ਨਹੀਂ। ਹੋਰ ਅੰਦਰ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਕੁਛ ਨਹੀਂ ਕਰ ਰਹੇ, ਤੇ ਉਹਨਾਂ ਨੂੰ ਇਹ ਫੋਨ ਜਾਂ ਕੋਈ ਵੀ ਚੀਜ਼ ਜਿਹੜੀ ਉਹ ਪ੍ਰੋਵਾਈਡ ਕੌਣ ਕਰਦਾ ਵਾ? ਜੇ ਬਾਈ ਚਾਂਸ ਇਹ ਇਹਨਾਂ ਦੀ ਗੱਲ ਨੂੰ ਸੱਚ ਵੀ ਮੰਨ ਲਿਆ ਜਾਵੇ ਤੇ ਇਹ ਪ੍ਰਸ਼ਾਸਨ ਦੇ ਥਰੂ ਹੀ ਗਈ ਹੋਊਗੀ ਕੋਈ ਚੀਜ਼। ਪ੍ਰਸ਼ਾਸਨ ਨੇ ਆਪ ਰੱਖ ਕੇ ਉੱਥੇ ਉਹਨਾਂ ਕੋਲੋਂ ਉਹਨਾਂ ਦੇ ਇੱਕ ਤੇ ਬਾਥਰੂਮਾਂ 'ਚ ਕੈਮਰੇ ਲਾਏ, ਉਹਨਾਂ ਦੀ ਪੂਰੀ ਸਿੱਕ ਚੈੱਕ ਕਰ ਰਹੇ ਆ, ਤੇ ਫਿਰ ਦੂਜੇ ਪਾਸੇ ਉਲਟਾ ਕਹਿ ਰਹੇ ਜੀ ਉਹਨਾਂ ਕੋਲ ਆਹ ਚੀਜ਼ਾਂ ਫੜੀਆਂ ਗਈਆਂ।
ਤੁਹਾਡੀ ਗੱਲਬਾਤ ਹੋਈ ਕੋਈ ਅੱਜ? ਤੁਹਾਨੂੰ ਫੋਨ ਆਉਂਦੇ ਹੁੰਦੇ ਜਿਵੇਂ ਇੱਕ ਦੋ ਦਿਨ ਛੱਡੇ ਛੱਡ ਕੇ ਫੋਨ ਆਉਂਦਾ ਹੋਇਆ?
ਨਹੀਂ ਨਹੀਂ ਸਾਨੂੰ ਹਫ਼ਤੇ 'ਚ ਇੱਕ ਜਾਂ ਦੋ ਵਾਰੀ ਫੋਨ ਆਉਂਦਾ ਹੁੰਦਾ ਸੀ ਤੇ ਬਸ ਰਾਜੀ ਖੁਸ਼ੀ, ਉਦੋਂ ਬਾਅਦ ਤੇ ਕੋਈ ਗੱਲ ਨਹੀਂ।
ਨਹੀਂ, ਅੱਜ ਫੋਨ ਜਿਹੜਾ ਆਉਂਦਾ ਹੁੰਦਾ?
ਅੱਜ ਨਹੀਂ ਅੱਜ ਸਾਨੂੰ ਨਹੀਂ ਕੋਈ ਫੋਨ ਆਇਆ।
ਅੱਛਾ, ਉਹਨਾਂ ਨੇ ਗੱਲ ਨਹੀਂ ਕਰਾਈ? ਸ਼ਨੀਵਾਰ ਨੂੰ ਤੁਹਾਡੀ ਗੱਲ ਕਰਾਉਂਦੇ ਹੁੰਦੇ ਆ।
ਆਹ ਅੱਜ ਨਹੀਂ ਕੋਈ ਸਾਡੇ ਨਾਲ ਹੋਈ।
ਫਿਰ ਹੁਣ ਅਗਲਾ ਐਕਸ਼ਨ ਕੀ ਰਹਿਣ ਵਾਲਾ ਹੈਗਾ ਤੁਹਾਡਾ? ਅਹ ਜਿਵੇਂ ਅਹ ਪਤਾ ਲੱਗਿਆ ਵੀ ਉਹਨਾਂ ਦੀ ਪਤਨੀ ਵੀ ਭੁੱਖ ਹੜਤਾਲ ਤੇ ਬੈਠ ਗਏ ਨੇ।
ਅਸੀਂ ਕੱਲ੍ਹ ਨੂੰ ਇੱਕ ਦੀਪ ਸਿੱਧੂ ਦੀ ਬਰਸੀ ਦਾ ਸਮਾਗਮ ਹੈ ਇੱਥੇ, ਉਦੋਂ ਬਾਅਦ ਸਿੱਖ ਸੰਗਤ ਨਾਲ ਕੋਈ ਸਲਾਹ ਗਿਣਤੀ ਮਸ਼ਵਰਾ ਕਰਕੇ ਉਦੋਂ ਬਾਅਦ 'ਚ ਕੋਈ ਐਕਸ਼ਨ ਫਿਰ ਅਸੀਂ ਵੀ ਲਿਖਾਂਗੇ ਫਿਰ ਹੋਰ।
ਲੱਗਦਾ ਹੀ ਵੱਡਾ ਐਕਸ਼ਨ ਕਰਨਾ ਪਊ ਤੁਹਾਨੂੰ ਵੀ ਕੋਈ।
ਹਾਂਜੀ, ਉਹ ਤਾਂ ਵੱਡਾ ਐਕਸ਼ਨ ਕਰਨਾ ਹੀ ਪਊਗਾ ਜਦੋਂ ਸਰਕਾਰ ਨਹੀਂ ਬਿਨਾਂ ਵਜ੍ਹਾ ਤੋਂ ਤੰਗ ਕਰ ਰਹੀ ਹੈ। ਅਸੀਂ ਸਾਲ ਤੋਂ ਤੇ ਵੇਖ ਰਹੇ ਸੀ ਇਹਨਾਂ ਦੇ ਮੂੰਹ ਵੱਲ ਪਿੱਛੇ, ਚਲੋ ਕੋਈ ਕਿਸੇ ਪਾਸੇ ਲਾਉਣਗੇ ਗੱਲ, ਪਰ ਇਹ ਤੇ ਦਿਨੋਂ ਦਿਨ ਹੋਰ ਵੱਧਦੇ ਜਾ ਰਹੇ ਆ।